ਵਾਹਿਗੁਰੂ ਜੀ ਕੀ ਫਤਿਹ। ਵੀਰੋ, ਅੱਜ ਆਪ ਜੀ ਨੂੰ ਅਸੀਂ ਖੇਚਲ ਦੇ ਰਹੇ ਹਾਂ, ਉਸ ਲਈ ਅਸੀਂ ਸਾਰੇ ਵੀਰਾਂ ਨੂੰ ਕੁਝ ਜ਼ਰੂਰੀ ਬੇਨਤੀਆਂ ਕਰਨੀਆਂ ਚਾਹੁੰਦੇ ਹਾਂ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ, ਇੱਥੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਪਵਿੱਤਰ ਦਰਬਾਰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸ੍ਰੀ ਅਕਾਲ ਤਖਤ ਸਾਹਿਬ, ਤੇ ਪੁਰਾਣੇ ਜ਼ਮਾਨੇ ਤੋਂ ਲੈ ਕੇ ਅੱਜ ਤੱਕ ਇਹ ਸ਼ਹੀਦਾਂ ਦੀ, ਕੁਰਬਾਨੀ ਵਾਲਿਆਂ ਦੀ, ਨਾਮ ਬਾਣੀ ਵਾਲਿਆਂ ਦੀ, ਸਿਮਰਨ ਵਾਲਿਆਂ ਦੀ, ਵੱਖ-ਵੱਖ ਭਾਈਚਾਰਿਆਂ ਦੀ, ਚਾਹੇ ਇੱਥੇ ਦੁਰਗਿਆਣਾ ਮੰਦਿਰ 'ਚ ਸਾਡੇ ਵੀਰ ਬੈਠੇ ਆ ਜਾਂ ਰਾਮ ਤੀਰਥ 'ਤੇ ਬੈਠੇ ਆ ਜਾਂ ਹੋਰ ਸਥਾਨਾਂ 'ਤੇ, ਇਹ ਇੱਕ ਬੜਾ ਪਵਿੱਤਰ ਤੇ ਮੁਬਾਰਕ ਇਹ ਸ਼ਹਿਰ ਹੈ, ਧਰਤੀ ਹੈ। ਇੱਥੋਂ ਹਮੇਸ਼ਾ ਸੱਚ ਦੀ ਆਵਾਜ਼ ਉੱਠੀ ਹੈ ਤੇ ਝੂਠ ਦੇ ਨਾਲ ਹਮੇਸ਼ਾ ਇਹ ਧਰਤੀ ਜਿਹੜੀ ਹੈ, ਇੱਥੋਂ ਦੇ ਵਸਿੰਦੇ ਉਹ ਸਦੀਆਂ ਤੋਂ ਲੜਦੇ ਆਏ ਆ, ਚਾਹੇ ਉਹ ਮੁਗਲ ਕਾਲ ਹੋਵੇ, ਚਾਹੇ ਉਹ ਅਫਗਾਨੀ ਕਾਲ ਹੋਵੇ ਨਾਦਰਸ਼ਾਹੀਆਂ ਦਾ, ਜਾਂ ਇਸ ਤਰ੍ਹਾਂ ਅੰਗਰੇਜ਼ਾਂ ਦਾ, ਜਾਂ ਹੋਰ ਵੀ ਕਿਸੇ ਦਾ। ਚਾਹੇ ਇਸੇ ਤਰ੍ਹਾਂ 47 ਤੋਂ ਬਾਅਦ ਵੀ ਪੰਜਾਬ ਦੇ ਵਿਰੁੱਧ ਜਾਂ ਇੱਥੋਂ ਦੇ ਵਸਿੰਦਿਆਂ ਦੇ ਵਿਰੁੱਧ ਕੋਈ ਗੱਲ ਉੱਠੀ ਤੇ ਇੱਥੋਂ ਦੇ ਲੋਕਾਂ ਨੇ ਆਪਣੀ ਬੜੀ ਦ੍ਰਿੜਤਾ ਦੇ ਨਾਲ ਮੋਰਚੇ ਵੀ ਲਾਏ, ਸੰਘਰਸ਼ ਵੀ ਕੀਤੇ, ਕੁਰਬਾਨੀਆਂ ਵੀ ਕੀਤੀਆਂ। ਅੱਜ ਅਸੀਂ ਜਿਸ ਇਸ਼ੂ 'ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ, ਇਹ ਇਸ਼ੂ ਧਰਮ ਨਾਲ ਸੰਬੰਧਿਤ ਹੈ। ਬੇਸ਼ੱਕ ਸਾਡਾ ਧਰਮ ਤੇ ਰਾਜਨੀਤੀ ਸਾਂਝੀ ਹੈ, ਇਕੱਠੀ ਹੈ, ਮੀਰੀ ਪੀਰੀ, ਪਰ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਧਰਮ ਉਹਦੇ 'ਚ ਮੁੱਖ ਰੂਪ 'ਚ ਹੁੰਦਾ ਹੈ ਤੇ ਰਾਜਨੀਤੀ ਥੋੜ੍ਹਾ ਜਿਹਾ ਦੂਜੇ ਨੰਬਰ 'ਤੇ ਆ ਜਾਂਦੀ ਹੈ। ਪਿਛਲੇ ਦਿਨਾਂ ਵਿੱਚ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਅਕਾਲੀ ਦਲ ਦਾ 103 ਸਾਲਾ ਦਿਹਾੜਾ ਜਿਹੜਾ ਸੀ, ਉਹ ਅਕਾਲੀ ਦਲ ਬਾਦਲ ਨੇ ਮਨਾਇਆ। ਦੇਵਨੇਤ ਉਸ ਦਿਨ ਮਗਰਲੇ ਪਾਸੇ ਭਾਈ ਲਖਬੀਰ ਸਿੰਘ ਜੀ ਦਾ ਯਾਦ ਵਿੱਚ ਉਹਨਾਂ ਨੇ ਕਿਹਾ ਸੀ, ਮੇਰਾ ਦੁਸਹਿਰੇ ਦੀ ਜਿਹੜਾ ਮਰਜ਼ਾਦਾ ਹੈ ਉਹ ਅਕਾਲ ਤਖਤ ਸਾਹਿਬ ਹੋਵੇ। ਉਹਨਾਂ ਦੇ ਅਖੰਡ ਪਾਠ ਸਾਹਿਬ ਸੀ, ਉੱਥੇ ਵੀ ਅਸੀਂ ਹਾਜ਼ਰ ਸਾਂ। ਦੂਸਰੇ ਪਾਸੇ ਨਾਲ ਹੀ ਚੰਦ ਕਦਮਾਂ ਦੇ ਉੱਤੇ ਅਕਾਲੀ ਦਲ ਜਿਹੜਾ ਸੀ, ਬਾਬਾ ਗੁਰਬਖਸ਼ ਸਿੰਘ ਦੇ ਸਥਾਨ 'ਤੇ ਆਪਣਾ ਸਮਾਗਮ ਕਰ ਰਿਹਾ ਸੀ। ਉਸ ਦਿਨ ਸੁਖਬੀਰ ਸਿੰਘ ਬਾਦਲ ਨੇ ਇੱਕ ਬੋਲਦਿਆਂ ਹੋਇਆਂ ਮੁਆਫੀ ਮੰਗੀ ਇੱਕ ਢੰਗ ਨਾਲ। ਉਹਦੇ ਸ਼ਬਦ ਵੀ ਜੇ ਕੋਈ ਗਲਤੀ ਹੋ ਗਈ ਹੈ ਤੇ ਅਸੀਂ ਖਿਮਾ ਮੰਗਦੇ ਹਾਂ, ਜਾਂ ਜੋ ਵੀ ਉਹਨਾਂ ਨੇ ਸ਼ਬਦ ਵਰਤੇ ਆ, ਤੁਹਾਨੂੰ ਸਭ ਨੂੰ ਜ਼ਿਆਦਾ ਪਤਾ ਹੈ।
ਪਹਿਲੀ ਗੱਲ ਤਾਂ ਇਹ ਆ ਕਿ ਪਿਛਲੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਕੀ ਸਭ ਨੂੰ ਇਹ ਕਿਹਾ ਵੀ ਜਿੰਨਾ ਪ੍ਰੈਸ ਕਾਨਫਰੰਸ ਕਰਨੀ ਹੈ ਜਾਂ ਬੋਲਣਾ, ਉਹ ਬਾਹਰ ਜਾ ਕੇ ਜਿੱਥੇ ਉਹਨਾਂ ਦਾ ਇਨਫੋਰਮੇਸ਼ਨ ਬਣਿਆ ਜਾਂ ਜਿੱਥੇ ਵੀ ਕਿਸੇ ਨੂੰ ਥਾਂ ਮਿਲਦੀ, ਬਾਹਰ ਜਾ ਕੇ ਕਰੋ, ਅੰਦਰ ਨਾ ਕਰੋ। ਅੰਦਰ ਕੋਈ ਭਾਸ਼ਣ ਜਾਂ ਇਸ ਤਰ੍ਹਾਂ ਨਾ ਹੋਵੇ, ਸਿੰਘ ਸਾਹਿਬਾਨ ਹੀ ਬੋਲਦੇ ਨੇ। ਅਖੰਡ ਪਾਠ ਸਾਹਿਬਾਂ ਦੇ ਜਿਹੜੇ ਕੋਈ ਸ਼ਹੀਦਾਂ ਦੇ ਜਾਂ ਹੋਰ ਕੋਈ ਖਾਸ ਦਿਨ ਹੁੰਦੇ ਆ, ਉੱਥੇ ਵੀ ਸਿੰਘ ਸਾਹਿਬਾਨ ਆਪਣਾ ਵਿਚਾਰ ਕੌਮ ਵੱਲੋਂ, ਦੀਵਾਲੀ, ਵਿਸਾਖੀ ਜਾਂ ਇਸ ਤੋਂ ਇਲਾਵਾ ਵੀ 6 ਜੂਨ ਜਾਂ ਜਿਹੜੇ ਵੀ ਦਿਨ ਆਉਂਦੇ ਨੇ, ਉਹ ਉੱਥੇ ਆਪਣੀ ਗੱਲ ਕਰਦੇ ਆ। ਫਿਰ ਵੀ ਜੇ ਐਸਜੀਪੀਸੀ ਦਾ ਪ੍ਰਧਾਨ ਕੋਈ ਗੱਲ ਕਰਨਾ ਚਾਹੇ ਤੇ ਮੇਰੇ ਖਿਆਲ 'ਚ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੋਣੀ, ਕਿਉਂਕਿ ਉਹਨਾਂ ਦਾ ਪ੍ਰਬੰਧ ਹੁੰਦਾ। ਅਕਾਲੀ ਦਲ ਇੱਕ ਸਿਆਸੀ ਪਾਰਟੀ ਹੈ ਤੇ ਸਿਆਸੀ ਪਾਰਟੀ ਵੱਲੋਂ ਉੱਥੇ ਭਾਸ਼ਣ ਕਰਨਾ ਜਾਂ ਭਾਸ਼ਣ ਨੂੰ ਰੋਕਣਾ ਨਾ ਜਾਂ ਉਹਨਾਂ ਨੂੰ ਇਜਾਜ਼ਤ ਦੇਣੀ, ਇਹ ਆਪਣੇ ਆਪ 'ਚ ਜਿਹੜੀ ਇਹਨਾਂ ਨੇ ਆਪ ਮਰਜ਼ਾਦਾ ਬਣਾਈ ਹੋਈ ਹੈ, ਇਹਦੀ ਉਹਨਾਂ ਨੇ ਆਪ ਹੀ ਉਲੰਘਣਾ ਕੀਤੀ ਹੈ। ਇੱਕ ਦੂਜੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਬਹੁਤ ਸਾਰੇ ਲੋਕ ਸਮੇਂ-ਸਮੇਂ ਜਦੋਂ ਕੋਈ ਗਲਤੀ ਹੁੰਦੀ ਜਾਂ ਕੁਛ ਹੁੰਦਾ ਤਾਂ ਉਹਦੀ ਉਹ ਖਿਮਾ ਮੰਗਦੇ ਆ। ਸਾਡੇ ਕੋਲ ਸਭ ਤੋਂ ਵੱਡੀ ਮਿਸਾਲ ਮਹਾਰਾਜਾ ਰਣਜੀਤ ਸਿੰਘ ਜੀ ਦੀ, ਅਕਾਲੀ ਫੂਲਾ ਸਿੰਘ ਜੀ ਦੀ ਹੈ ਤੇ ਉਸ ਤੋਂ ਬਾਅਦ ਸਰਜੀਤ ਸਿੰਘ ਬਰਨਾਲੇ ਦੀ ਮਿਸਾਲ ਵੀ ਹੈ। ਜਗਦੇਵ ਸਿੰਘ ਤਲਵੰਡੀ ਜੀ ਨੂੰ ਇੱਕ ਵਾਰੀ ਇੱਥੇ ਭਾਂਡਿਆਂ ਦੀ ਸੇਵਾ ਲੱਗੀ ਜਾਂ ਹੋਰ ਵੀ ਬਹੁਤ ਸਾਰੇ ਲੀਡਰਾਂ ਨੂੰ ਇੱਥੇ ਲੱਗਦੀ ਰਹੀ ਹੈ। ਔਰ ਕਈਆਂ ਦੇ ਗਲ ਵਿੱਚ ਤਾਂ ਤਖਤੀ ਪਾਈ ਜਾਂਦੀ ਸੀ, ਹਉ ਅਪਰਾਧੀ ਗੁਨੇਗਾਰ ਹਉ ਬੇਮੁਖ ਬੰਦਾ, ਇਹ ਤੇ ਔਗਣ ਹਾਰਿਆਂ ਨੂੰ ਬਖਸ਼ ਲੈ, ਇਹ ਸਾਰੀਆਂ ਪਾ ਕੇ ਗਲਾਂ ਵਿੱਚ ਤਖਤੀਆਂ ਤੇ ਮਾਫੀਆਂ ਦਿੱਤੀਆਂ ਗਈਆਂ। ਕਈਆਂ ਨੂੰ ਥੰਮਲਿਆਂ ਨਾਲ ਬੰਨ੍ਹ ਕੇ ਵੀ ਮਾਫੀਆਂ ਦਿੱਤੀਆਂ ਗਈਆਂ। ਇਹ ਇੱਥੇ ਮਤਲਬ ਕਿ ਮਰਜ਼ਾਦਾ ਜਿਹੜੀ ਹੈ ਪਿਛਲੇ ਸਮਿਆਂ ਤੋਂ ਚੱਲਦੀ ਆਈ ਹੈ। ਮਹਾਰਾਜਾ ਰਣਜੀਤ ਸਿੰਘ ਨੇ ਵੀ ਆਪਣੇ ਆਪ ਨੂੰ ਕੋਲਡੇ ਖਾਣ ਲਈ ਕੱਪੜੇ ਉਤਾਰ ਦਿੱਤੇ ਸੀ ਤੇ ਇਮਲੀ ਦੇ ਦਰਖਤ ਨਾਲ ਬੰਨ੍ਹਣ ਦੀ ਉਹਨਾਂ ਨੂੰ ਮਤਲਬ ਕਿ ਹਦਾਇਤ ਦਿੱਤੀ ਗਈ ਸੀ। ਉਹ
Subscribe to One India channel and never miss an update.